ਸ਼੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਵਿੱਚ ਐਕਸਿਸ ਬੈਂਕ ਦੇ ਏਟੀਐਮ 'ਚ ਲੱਗੀ ਅੱਗ। ਸਥਾਨਕ ਲੋਕਾਂ ਅਤੇ ਫਾਇਰ ਬ੍ਰਿਗੇਡ ਦੀ ਸੂਝ-ਬੂਝ ਨਾਲ ਟਲਿਆ ਵੱਡਾ ਹਾਦਸਾ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਜ਼ਦੀਕ ਹੀ ਰਹਿੰਦੇ ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਅਚਾਨਕ ਹੀ ਏਟੀਐਮ ਵਿੱਚੋਂ ਧੂੰਆਂ ਨਿਕਲਣ ਲੱਗਿਆ ਅਤੇ ਆਸ-ਪਾਸ ਦੇ ਲੋਕ ਇਕੱਠੇ ਹੋ ਗਏ ਤੇ ਇਸ ਦੀ ਸੂਚਨਾ ਤੁਰੰਤ ਹੀ ਫਾਇਰ ਬ੍ਰਿਗੇਡ ਨੂੰ ਦਿੱਤੀ ਅਤੇ ਫਾਇਰ ਬ੍ਰਿਗੇਡ ਕੁਝ ਹੀ ਸਮੇਂ ਬਾਅਦ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਉਹਨਾਂ ਇਸ ਮੌਕੇ ਤੇ ਫਾਇਰ ਬ੍ਰਿਗੇਡ ਦੇ ਆਗੂਆਂ ਦਾ ਧੰਨਵਾਦ ਵੀ ਕੀਤਾ। ਉਹਨਾਂ ਕਿਹਾ ਕਿ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ। ਉਹਨਾਂ ਕਿਹਾ ਕਿ ਜੇਕਰ ਫਾਇਰ ਬ੍ਰਿਗੇਡ ਮੌਕੇ ਤੇ ਨਾ ਪਹੁੰਚਦੀ ਤਾਂ ਵੱਡਾ ਹਾਦਸਾ ਹੋ ਜਾਣਾ ਸੀ। ਉਹਨਾਂ ਕਿਹਾ ਕਿ ਹੁਣ ਵੱਡਾ ਹਾਦਸਾ ਹੋਣ ਤੋਂ ਬਚਾਅ ਰਹਿ ਗਿਆ ਅਤੇ ਕੋਈ ਜਾਨੀ ਮਾਲੀ ਨੁਕਸਾਨ ਵੀ ਨਹੀਂ ਹੋਇਆ। ਜੋ ਵੀ ਨੁਕਸਾਨ ਹੋਇਆ ਹੈ, ਉਹ ਏਟੀਐਮ ਵਿੱਚ ਪਏ ਸਮਾਨ ਦਾ ਹੋਇਆ ਹੈ। ਬਾਕੀ ਬੈਂਕ ਮੁਲਾਜ਼ਮਾਂ ਦੇ ਆਏ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਏਟੀਐਮ ਵਿੱਚ ਕਿੰਨਾ ਨੁਕਸਾਨ ਹੋਇਆ ਹੈ।
ਸਰਬਜੀਤ ਸਿੰਘ ਹੈ ਜੀ।
ਇਹ ਕੀ ਘਟਨਾ ਵਾਪਰੀ?
ਇਹ ਜੀ ਅਸੀਂ ਕੇਹਰ ਸਿੰਘ ਚੌਂਕ ਦੇ ਵਿੱਚ ਇੱਕ ਐਕਸਿਸ ਬੈਂਕ ਦਾ ਜਿਹੜਾ ਏਟੀਐਮ ਸੀ ਤੇ ਸਾਡੇ ਨਾਲ ਦੁਕਾਨ ਆ ਜੀ ਆਪਣੀ ਨਵ ਬੇਕਰ ਤੇ ਗਣੇਸ਼ ਆਪਟੀਕਲ ਸਾਡੇ ਹੈਗੇ ਸੀ ਨਾਲ। ਤੇ ਅਸੀਂ ਜਦੋਂ ਇੱਥੇ ਖੜੇ ਤੇ ਬਾਹਰ ਦੇਖਿਆ ਵੀ ਇਹਦੇ ਵਿੱਚੋਂ ਧੂੰਆਂ ਨਿਕਲ ਰਿਹਾ ਤੇ ਅਸੀਂ ਸਾਰੇ ਜਣੇ ਦੁਕਾਨਦਾਰ ਇਕੱਠੇ ਹੋਏ ਤੇ ਅਸੀਂ ਸਾਰਿਆਂ ਨੇ ਰਲ ਕੇ ਜਿਹੜਾ ਹੈਗਾ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ। ਤਾਂ ਜਦੋਂ ਫਾਇਰ ਬ੍ਰਿਗੇਡ ਆਈ, ਉਹਨਾਂ ਨੇ ਦੇਖਿਆ ਵੀ ਇਹਦੇ ਵਿੱਚ ਧੂੰਆਂ ਬਹੁਤ ਨਿਕਲ ਰਿਹਾ। ਉਹਨਾਂ ਨੇ ਇਹਦੇ ਖੋਲ੍ਹ ਕੇ ਪਾਣੀ ਛਿੜਕਿਆ ਤਾਂ ਉਦੋਂ ਪਤਾ ਲੱਗਿਆ ਵੀ ਇਹਦੇ ਪਿੱਛੇ ਕੋਈ ਸਰਕਟ ਹੁੰਦਾ ਜਿੱਥੋਂ ਬਿਜਲੀ ਦੀ ਸਪਲਾਈ ਆਉਂਦੀ ਆ, ਉਹਦੇ ਵਿੱਚ ਅੱਗ ਲੱਗੀ ਹੋਈ ਸੀ। ਤਾਂ ਜਿਹੜਾ ਕਿ ਇਹਦੇ ਵਿੱਚੋਂ ਕਾਫੀ ਚੀਜ਼ਾਂ ਸੜ ਚੁੱਕੀਆਂ ਸੀ।
ਕੋਈ ਇੱਥੇ ਇਹ ਪੈਸੇ ਵੀ ਉਸ ਟਾਈਮ ਕਢਾ ਰਿਹਾ ਸੀ?
ਨਹੀਂ, ਇਹ ਤੋਂ ਪਹਿਲਾਂ ਕੋਈ ਕਢਾ ਕੇ ਮੇਬੀ ਇੱਕ ਦੋ ਜਣੇ ਗਏ ਸੀ, ਉਹਨਾਂ ਨੇ ਮਤਲਬ ਆਸੇ-ਪਾਸੇ ਦੱਸਿਆ ਹੋਣਾ ਵੀ ਧੂੰਆਂ ਨਿਕਲ ਰਿਹਾ। ਉਹ ਤੋਂ ਹੌਲੀ ਹੌਲੀ ਸਾਰੇ ਜਣੇ ਦੁਕਾਨਦਾਰ ਇਕੱਠੇ ਹੋਏ ਤਾਂ ਉਹਨਾਂ ਨੇ ਸੋਚਿਆ ਵੀ ਸਾਡਾ ਕਿਤੇ ਵੱਧ ਨੁਕਸਾਨ ਨਾ ਹੋ ਜੇ। ਸਾਰਿਆਂ ਨੇ ਕੋਸ਼ਿਸ਼ ਕੀਤੀ ਤੇ ਰਲ ਕੇ ਤੇ ਅੱਗ ਬੁਝਾਉਣ ਦਾ ਯਤਨ ਕੀਤਾ।
ਤੇ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ?
ਹਾਂ, ਅਸੀਂ ਫਾਇਰ ਬ੍ਰਿਗੇਡ ਦਾ ਧੰਨਵਾਦ ਵੀ ਕਰਦੇ ਹਾਂ ਵੀ ਜਿਹੜੇ 5-10 ਮਿੰਟਾਂ ਦੇ ਵਿੱਚ ਉਹਨਾਂ ਨੇ ਆ ਕੇ ਅੱਗ ਤੇ ਕਾਬੂ ਪਾ ਲਿਆ ਤੇ ਨਹੀਂ ਤਾਂ ਜਾਨੀ ਮਾਲੀ ਨੁਕਸਾਨ ਬਹੁਤ ਤਕੜਾ ਹੋਣਾ ਸੀ, ਕਿਉਂਕਿ ਨਾਲ ਇੱਕ ਬੁੱਕ ਬੈਂਕ ਆ, ਉਹ ਤੋਂ ਅਗਾਂਹ ਨਵ ਬੇਕਰ ਆ, ਇਹ ਤੋਂ ਅਗਾਂਹ ਦੁਕਾਨਾਂ ਹੀ ਆਸੇ-ਪਾਸੇ, ਤਾਂ ਉੱਪਰ ਵੀ ਰਿਹਾਇਸ਼ ਦਾ ਜਿਹੜਾ ਹੈਗੀ ਆ ਤੇ ਨੁਕਸਾਨ ਬਹੁਤ ਵੱਡਾ ਹੋਣਾ ਸੀ।
ਕੀ ਕਾਰਨ ਮੁੱਖ ਲੱਗਦਾ?
ਨਹੀਂ, ਇਹ ਤਾਂ ਜਿਵੇਂ ਗਰਮੀ ਵੱਧ ਰਹੀ ਹੈ ਜੀ, ਇਹਦੇ ਵਿੱਚ ਜਿਹੜੀ ਹੈਗੀ ਇਹਦੇ ਵਿੱਚ ਏਟੀਐਮ ਦੀਆਂ ਮਸ਼ੀਨਾਂ ਸ਼ਾਇਦ ਉਹ ਗਰਮ ਹੋ ਗਈਆਂ ਹੋਣ ਜਾਂ ਕੋਈ ਸਰਕਟ ਹੋ ਗਿਆ ਹੋਵੇ ਬਿਜਲੀ ਦਾ ਹਨਾ ਖਰਾਬ, ਉਹਦੇ ਕਰਕੇ ਅੱਗ ਲੱਗੀ ਹੈ। ਧੰਨਵਾਦ।